ਏਵਨ ਪੰਜਾਬੀ ਦੇਖ ਰਹੇ ਹਾਂ ਜਿਵੇਂ ਕਿ ਅੱਜ ਕੱਲ ਦੇਖਿਆ ਹੈ ਵੀ ਸਾਈਬਰ ਥੱਗੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਔਰ ਲੋਕਾਂ ਨੂੰ ਬਾਰ-ਬਾਰ ਸਰਕਾਰ ਵੱਲੋਂ ਸੂਚਨਾ ਦਿੱਤੀ ਜਾਂਦੀ ਹੈ ਵੀ ਸਾਈਬਰ ਸੱਜੀ ਤੋਂ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ ਪਰ ਫਿਰ ਵੀ ਕੁਝ ਸਾਈਬਰ ਠੱਗ ਨੇ ਨੌਸਰਵਾਜ ਦੇ ਜਿਹੜੇ ਉਹ ਲੋਕਾਂ ਨੂੰ ਆਪਣੇ ਚਾਂਸੇ ਦੇ ਵਿੱਚ ਲੈ ਕੇ ਇਹੋ ਜਿਹੀਆਂ ਠੱਗੀਆਂ ਮਾਰ ਲੈਂਦੇ ਨੇ ਇਹੋ ਜਿਹਾ ਮਾਮਲਾ ਇੱਕ ਅੱਜ ਸਮਰਾਲਾ ਤੋਂ ਸਾਹਮਣੇ ਆਇਆ ਹੈ ਜਿੱਥੇ ਕਿ ਨੌਸਰਵਾਜਾ ਵੱਲੋਂ ਇੱਕ ਵਿਅਕਤੀ ਹੈ ਜੋ ਪਵਨ ਕੁਮਾਰ ਉਸ ਨੂੰ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਹੈ 50000 ਰੁਪਏ ਦੀ ਮੰਗ ਕੀਤੀ ਜਾਂਦੀ ਹੈ 23000 ਰੁਪਿਆ ਪਵਨ ਕੁਮਾਰ ਵੱਲੋਂ ਉਹਨਾਂ ਦੇ ਖਾਤੇ ਵਿੱਚ ਪਵਾ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਦਾ ਵੀ ਉਹ ਠੱਗੀ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਸ ਦੀ ਸ਼ਿਕਾਇਤ ਜਿਹੜੀ ਹੈ ਉਹ ਸਾਈਬਰ ਕਰਾਇਮ ਨੂੰ ਦਿੱਤੀ ਜਾਂਦੀ ਹੈ ਤੇ ਗੱਲਬਾਤ ਕਰਦੇ ਆ ਵੀ ਕਿੱਦਾਂ ਉਹਨਾਂ ਨਾਲ ਜਿਹੜੀ ਠੱਗੀ ਹੋਈ ਆ ਕੀ ਮਾਮਲਾ ਹੈ ਕੀ ਨਾਮਾਂ ਕਹਿੰਦੇ ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ ਕਿਹੜਾ ਕਿੱਥੇ ਰਹਿੰਦੇ ਸਮਰਾਲੇ ਦਾ ਰਹਿਣ ਵਾਲਾ ਜੀ ਮੈਂ ਕੀ ਮਾਮਲਾ ਹੋਇਆ ਜੀ ਅੱਜ ਮਾਮਲਾ ਜੀ ਮੈਂ ਇੱਥੋਂ ਹਿੱਡੋ ਤੋਂ 1.5 ਕ 10 ਵਜੇ ਕੰਮ ਕਰਕੇ ਗਿਆ ਜੀ ਉੱਥੇ 11 ਕ ਵਜੇ ਮੈਂ ਯਾਨੀ ਸਮਰਾਲੇ ਵੱੜਦੇ ਸਾਰੇ ਮੈਨੂੰ ਇੱਕ ਕਾਲ ਆਈ ਹੈ ਜੀ ਕਾਲ ਆਈ ਹੈ ਐਸਆਈ ਗੁਰਪ੍ਰੀਤ ਸਿੰਘ ਜੀ ਤੋਂ ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਮੇਰੀ ਛੋਟੀ ਕੁੜੀ ਦਾ ਨਾਂ ਪੁੱਛਿਆ ਜੀ ਫਿਰ ਵੱਡੀ ਲੜਕੀ ਦਾ ਪੁੱਛਿਆ ਵੱਡੇ ਬੇਟੇ ਦਾ ਪੁੱਛਿਆ ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ ਉਹ ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਪਏ ਤੇਰਾ ਬੇਟਾ ਜਿੱਥੇ ਕਿੱਥੇ ਪੜਦਾ ਸਨਿਮਰ ਮੈਂ ਹੈ ਜੀ ਫਤੇਗੜ ਯੂਨੀਵਰਸਿਟੀ ਪੜਦਾ ਹੈਗਾ ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫਿਰ ਤੁਹਾਡਾ ਬੇਟਾ ਜਿਹੜਾ ਸਨਿਮਰ ਆ ਉਹ ਉਸ ਹੀ ਰੈਸਟ ਕੀਤਾ ਹੋਇਆ ਜਾ ਇਹ ਸਾਡੇ ਕੋਲ ਉਹ ਇਦਾਂ ਉਹ ਤੇ ਅਸੀਂ ਪਰਚੇ ਪਾਣੇ ਹੈਗੇ ਆ ਵੀ ਮੈਂ ਉਹਨਾਂ ਨੂੰ ਪੁੱਛਿਆ ਪਏ ਜੀ ਮੇਰੇ ਦੇ ਉਹ ਪੁੱਛਾਂ ਦੇ ਬਾਵਜੂਦ ਇਹੋ ਨੇ ਮੈਨੂੰ ਕੋਈ ਗਲਤੀ ਉਹਦੀ ਬੇਟਾ ਹੀ ਦੱਸੀ ਨਹੀਂ ਹੈਗੀ ਮੈਨੂੰ ਤਾਂ ਭਗਾਉਣ ਲੱਗੇ ਦਬਕਾਉਣ ਲੱਗੇ ਜੀ ਉਹ ਕਹਿੰਦੇ ਸਾਨੂੰ 50000 ਰੁਪਇਆ ਪਾ ਤਾਂ ਇਸ ਕਰਕੇ ਤੇਰੇ ਬੇਟੇ ਛੱਡਾਂਗੇ ਨਹੀਂ ਉਹ ਤਾਂ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੁੜੂਗਾ ਤੁਸੀਂ ਵੀ ਨਾਲ ਰੁਲੋਗੇ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ ਹੁਣ ਤੁਹਾਡਾ 50000 ਦੇ ਵਿੱਚ ਖੜਾ ਛੁੱਟਦਾ ਤੇ 50000 ਰੁਪਇਆ ਪਾ ਦਿਓ ਸਾਡੇ ਖਾਤੇ 'ਚ ਤੁਹਾਡਾ ਬੇਟਾ ਛੱਡ ਲਾਂਗੇ ਮੈਂ ਉਹਨੂੰ ਇਹ ਕਿਹਾ ਮੈਂ ਆ ਜੀ ਮੈਂ ਤਾਂ ਰਸਤੇ ਦੇ ਵਿੱਚ ਖੜਾ ਆ ਪਈ ਮੈਂ ਹੁਣ ਸਮਰਾਲੇ ਜਾਊਂਗਾ ਘਰੇ ਜਾਊਂਗਾ ਪੈਸੇ ਪਾਦਣਾ ਕੋਈ ਗੱਲ ਨਹੀਂ ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ ਤੇ ਗੱਲ ਕਰਾਓ ਫੇ ਮੈਂ ਉਹਨੇ ਕੀ ਗਲਤੀ ਕੀਤੀ ਹੈ ਮੈਂ ਗੱਲ ਉਹਦੀ ਪੁੱਛ ਕੇ ਫੇ ਤੁਹਾਨੂੰ ਪੈਸੇ ਵੀ ਜਰੂਰ ਦਊਗਾ ਇੱਥੇ ਵੀ ਤੁਹਾਡੇ ਕੋਲ ਪਹੁੰਚੂੰਗਾ ਵੀ ਠੀਕ ਹੈ ਜੀ ਤੇ ਪਹੁੰਚਦੇ ਬਾਬੂ ਮੈਂ ਘਰੇ ਚ ਚਲੇ ਗਿਆ ਜੀ ਘਰੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਹੀ ਉਹਨਾਂ ਨੇ ਕਿਹਾ ਵੀ ਕਾਲ ਨਾ ਕੱਟੀ ਜੇ ਕਾਲ ਕੱਟੇਗਾ ਤੇਰੇ ਬੇਟੇ ਨਾਲ ਅਸੀਂ ਗਲਤ ਹਰਕਤ ਕਰਾਂਗੇ ਉਹਨੂੰ ਜਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ ਤੇ ਤੈ ਦੂਜਾ ਨੰਬਰ ਹੈਗਾ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤੈ ਗੱਲ ਨਹੀਂ ਕਰਾਉਣੀ ਤੇ ਉਸ ਤੋਂ ਬਾਅਦ ਤੈਂ ਕੋਈ ਵੀ ਤੇਰੇ ਕੋਲ ਖੜਾ ਆ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ ਤਾਂ ਇਕੱਲੇ ਨੇ ਗੱਲ ਕਰਨੀ ਆ ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਇਹ ਕਾਲ ਚੱਲਣੀ ਆ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉੰਨਾ ਚਿਰ ਇਹ ਕਾਲ ਚੱਲੂਗੀ ਔਰ ਉੰਨਾ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਆਏਗਾ ਡੇਢ ਘੰਟਾ ਜੀ ਕਾਲ ਚੱਲੀ ਆ ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂੰਗੇ ਤਾਂ ਠੀਕ ਆ ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਆ ਤੁਹਾਡਾ ਬੇਟਾ ਜੇਲਾ ਚ ਰਹੂਗਾ ਚਲੋ ਜੀ ਮੈਂ ਘਰ ਜਾ ਕੇ ਆਪਣੇ بڑے ਬੇਟੇ ਕੋਲੋਂ 10000 ਰੁਪਏ ਇੱਕ ਪਵਾਇਆ ਜੀ ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਜੋ ਗਲਤੀ ਮੈਂ ਇੱਥੇ ਆ ਕੇ ਮੈਂ ਆਪਣਾ ਗਲਤੀ ਮੰਨ ਲਿਆ ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਕਿਆ ਚਲੋ ਕੋਈ ਗੱਲ ਨਹੀਂ ਤੁਸੀਂ 20000 ਕਰ ਦਿਓ ਮੈਂ ਜੀ 10 ਫੇਰ ਪਾਇਆ ਜੀ 10 ਪਾਉਣ ਦੇ ਬਾਅਦ ਜੀ ਉਹਨਾਂ ਨੇ 4000 ਰੁਪਏ ਸਾਡੇ ਕੋਲ ਹੋਰ ਬਕਾਇਆ ਰੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ ਮੈਂ ਉਹ ਵੀ ਮੁੰਡੇ ਦੇ ਖਾਤੇ 'ਚ 4000 ਪਵਾਤਾ 3000 ਤੇ ਸਾਨੂੰ ਫੇਰ ਬਾਅਦ 'ਚ ਮੈਂ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ ਮੇਰੇ ਬੇਟੇ ਨਾਲ ਗਲਤਤਾ ਕਰਾ ਦਿਓ ਜਦੋਂ ਜੀ ਮੈਂ ਫੇਰ ਕਿਹਾ ਉਹ ਕਹਿੰਦੇ ਤੁਹਾਡਾ 25000 ਰੁਪਏ ਬਕਾਇਆ ਰੰਦਾ ਹੈਗਾ ਤੁਸੀਂ 25000 ਪਾਉਂਗੇ ਤਾਂ ਤੁਹਾਡਾ ਬੇਟ ਇਹ ਸਭ ਕੋ ਭੇਜਣ ਲੱਗੇ ਆਂ ਬੜੀਆਂ ਜੇਲਾਂ ਚ ਭੇਜਾਂਗੇ ਲੱਗੇ ਆਂ ਤੇ ਉਹਨੂੰ ਫੇਰ ਬੇਟਾ ਤੁਹਾਡ ਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ ਉਸ ਤੋਂ ਬਾਅਦ ਜੀ ਫੇਰ ਮੈਂ ਘਰ ਦੇ ਵਿੱਚ ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ ਸਾਡੇ ਕੋਈ ਨਹੀਂ ਸੀਗਾ ਅਸੀਂ ਘਬਰਾ ਕੇ ਦੋਏ ਪਿਓ ਬੋਤ ਘਬਰਾ ਗਏ ਪਿਓ ਅਸੀਂ ਇੰਨਾ ਪੈਸਾ ਉਹਨੂੰ ਕਿੱਥੋਂ ਲਈ ਅਸੀਂ ਭੱਜਣ ਅਟ ਬਹੁਤ ਕੀਤੀ ਜੀ ਨਾ ਪੈਸਾ ਇਕੱਠਾ ਆਇਆ ਫੇਰ ਵੀ ਅਸੀਂ ਉਹਨਾਂ ਨੂੰ ਹੱਥ ਮੰਨਿਆ ਤੇ ਬੇਟਾ ਛੱਡ ਦਿਓ ਜਿੰਨੇ ਪੈਸੇ ਸੀਗੇ ਸਾਡੇ ਕੋਲ ਅਸੀਂ ਤੁਹਾਨੂੰ ਦੇ ਚੁੱਕੇ ਆਂ ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ ਉਸ ਤੋਂ ਬਾਅਦ ਜੀ ਫੇਰ ਮੈਂ ਜਣੀ ਬੇਹੋਸ਼ੀ ਦੀ ਹਾਲਤ ਚ ਹੋ ਗਿਆ ਸੀਗਾ ਅੱਜ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਕਿ ਮੇਰੇ ਨਾਲ ਠੱਗੀ ਹੋ ਰਹੀ ਹੈ ਨਹੀਂ ਜੀ ਮੈਨੂੰ ਜਮੇ ਮਹਿਸੂਸ ਨਹੀਂ ਹੋਇਆ ਜੀ ਜੇ ਮੈਨੂੰ ਪਤਾ ਲੱਗ ਜਾਂਦਾ ਮੈਂ ਵੀ ਵੈਸੇ ਘੁੰਮਦਾ ਫਿਰਦਾ ਸੀ ਹਾਂ ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰਿਓ ਨਹੀਂ ਇੱਕ ਗਲਤੀ ਨਹੀਂ ਦੱਸਿਆ ਕਿ ਜੇ ਮੈਨੂੰ ਗਲਤੀ ਦੱਸ ਦਿੰਦੇ ਫਿਰ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ ਮੈਂ ਜੂਰ ਜਾਂਦਾ ਮੈਂ ਪਹਿਲੇ ਤਾਂ ਬੇਟਾ ਗਿਆ ਕਿੱਥੇ ਹੋਇਆ ਸੀਗਾ ਉਸ ਇਹ ਯੂਨੀਵਰਸਿਟੀ ਜੀ ਇਹ ਇੱਥੋਂ ਘਰੋਂ ਸਕੂਲ ਗਿਆ ਜੀ ਇਹ ਯੂਨੀਵਰਸਿਟੀ ਹਾਂ ਜੀ ਫਟੇਗੜ ਤੁਸੀਂ ਉਹਨੂੰ ਕਾਲ ਮਿਲਾਉਣ ਦੀ ਕੋਸ਼ਿਸ਼ ਜਦੋਂ ਜੀ ਉਸ ਟਾਈਮ ਮੈਂ ਕਾਲ ਲਾਉਣ ਦੀ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਆ ਸੀਗਾ ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਭਈ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ ਜੇ ਤੁਸੀਂ ਕਾਲ ਲਾਉਂਗੇ ਫੇ ਉਸ ਤੋਂ ਬਾਅਦ ਅਸੀਂ ਇਹਨੂੰ ਜਿਆਦਾ ਸਖਤ ਤੋਂ ਸਖਤ ਸਜ਼ਾ ਦੇਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ ਮੈਨੂੰ ਵੀ ਤਾਂ ਮੰਗਾਇਆ ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਕਿਤੇ ਕਾਲ ਨਹੀਂ ਲਾਉਣੀ ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ ਪੈਸੇ ਪਾ ਦੇ ਪੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ ਫੇ ਆਪਣੇ ਬੇਟੇ ਨੂੰ ਕਾਲ ਲਈ ਫੇਰੇ ਤੇਰੇ ਬੇਟੇ ਦੀ ਕਾਲ ਲਗੂਗੇ ਪੈਸੇ ਕਿੱਦਾਂ ਪਾਏ ਆ ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਏ ਅਸੀਂ ਫੋਨ ਤੋਂ ਪਾਇਆ ਜੀ ਅਸੀਂ ਸਕੈਨਰ ਉਹਨਾਂ ਨੇ ਮੰਗਾਇਆ ਸੀ ਕਿ ਸਕੈਨਰ ਦੇ ਥਰੂ ਪਾਏ ਆ ਮੇਰੇ ਬੇਟੇ ਨੇ ਉਸ ਤੋਂ ਬਾਅਦ ਜੀ ਇਹਨਾਂ ਸਾਨੂੰ ਇਹ ਵੀ ਕਹਿੰਦਾ ਫੇ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਨੀ ਉਹਦਾ ਫੋਨ ਸਾਡੇ ਕੋਲ ਪਿਆ ਬੇਟਾ ਥੋੜਾ ਬੈਠਾ ਕੋਈ ਇਹ ਜੀ ਸੀਰੀਅਸ ਗੱਲ ਨਹੀਂ ਮੇਰੇ ਬੇਟੇ ਦਾ ਮੂੰਹ ਬੰਨਿਆ ਆ ਸੀਗਾ ਜੀ ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਪਈ ਤੁਸੀਂ ਮੇਰੇ ਬੇਟੇ ਦਾ ਮੂੰਹ ਖੋਲ ਕੇ ਮੈਨੂੰ ਮੇਨਾਂ ਗੱਲ ਕਰਾ ਦੋ ਮੈਂ ਜੋ ਵੀ ਗਲਤੀਆਂ ਨੂੰ ਪੁੱਛ ਲੈਂਦਾ ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲਿਆਗਾ ਬਸ ਦੋ ਤਿੰਨ ਵਾਰ ਗੂੰਗੂੰ ਜੀ ਕਰਕੇ ਉਸ ਤਰ੍ਹਾਂ ਕਰਾ ਕੇ 2 ਮਿੰਟ ਚ ਪਰੇ ਕਰ ਦਿੰਦੇ ਸੀਗੇ ਉਹ ਕਹਿੰਦੇ ਪੇ ਪੈਸੇ ਪਾ ਦੂਗੇ ਤਾਂ ਤੁਹਾਡਾ ਬੇਟਾ ਛੱਡਾਂਗੇ ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲਾਂ ਵਿੱਚ ਭੇਜਾਂਗੇ ਇਹ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਅਸੀਂ ਜਦੋਂ ਫੋਨ ਜਾਂ ਫਿਰ ਕੱਟੋਗੇ ਜੀ ਇਹ ਜਦ ਫਿਰ ਮੇਰੇ ਬੇਟੇ ਨੂੰ ਧਮਕੀ ਜੀ ਦਿੱਤੀ ਜਾਨੂੰ ਪਤਾ ਲੱਗ ਗਿਆ ਪੇ ਬੇਟਾ ਤਾਂ ਠੀਕ ਠਾਕ ਹੈ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜਾ ਜਿਆਦਾ ਦਬਕਾਇਆ ਵੀ ਮਾ ਕੋਈ ਗੱਲ ਨਹੀਂ ਜਿਹੜੇ ਬਾਕੀ ਪੈਸੇ ਆ ਤੁਸੀਂ ਮੈਂ ਤੁਹਾਡੇ ਕੋ ਫਤੇ ਗੜੇ ਲੈ ਕੇ ਆਉਣਾ ਫੇ ਤੁਸੀਂ ਦੱਸੋ ਮੈਂ ਕਿੱਥੇ ਆਵਾਂ ਉਸ ਤੋਂ ਬਾਅਦ ਹੀ ਫੇ ਫੋਨ ਉਹਨਾਂ ਨੇ ਆ ਆ ਫੇ ਕਾਲ ਕੱਟੀ ਹੈ ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ ਹਾਂਜੀ ਹਾਂਜੀ ਮੈਂ ਪੁੱਛਿਆ ਜੀ ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ ਸਾਡਾ ਲੱਗਿਆ ਲੈਕਚਰ ਲੱਗਿਆ ਸੀਗਾ ਸਤਿ ਆ ਕਿ ਉੱਥੇ ਲੈਕਚਰ ਜਾਂ ਲਾਉਂਦੇ ਨੇ ਫੇ ਫੋਨ ਬੰਦ ਕਰ ਦਿੰਦੇ ਨੇ ਓਨੀ ਚਲਾਉਣ ਦਿੰਦੇ ਉਹਨਾਂ ਨੇ ਝੂਠ ਮੂਠ ਹੀ ਤੁਸੀਂ ਉਹਨਾਂ ਨੇ ਯਾਨੀ ਝੂਠ ਜੀ ਸਾਡੇ ਕੋਲ ਪੈਸੇ ਲੈਣ ਦੇ ਮਾਰਿਆਂ ਨੇ ਇਹ ਸਾਡੇ ਨਾਲ ਹਰਕਤ ਕੀਤੀ ਹੈ ਜੀ ਹੂੰ ਜੀ ਕੰਪਲੇ ਕਰਨੇ ਜਾ ਕੇ ਉੱਥੇ ਕਮੈਂਟ ਲਿਖਾਓ ਇੱਕ ਨੰਬਰ ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਉਹ ਨੰਬਰ ਲਿਖਾ ਕੇ ਆਓ ਕੀ ਮੰਗ ਕੀ ਕਰਦੇ ਮੰਗੇ ਕਰਦੇ ਦੇਖੋ ਜੀ ਦੇਖੋ ਮੈਂ ਤਾਂ ਗਰੀਬ ਆਦਮੀ ਆਂ ਜੀ ਦੇਖੋ ਮੈਂ ਤਾਂ ਕਹਿੰਦਾ ਇਹ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਅੱਜ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਹਾਂਜੀ ਨੋਸਰ ਵਾਲਾ ਬਾਜਾ ਵੱਲੋਂ ਠੱਗੀ ਦਾ ਸ਼ਿਕਾਰ ਹੋਏ ਪਵਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਆਂਦਾ ਹੈ ਫਤਿਹਗੜ ਤੋਂ ਪੁਲਿਸ ਮੁਲਾਜ਼ਮ ਬਣ ਕੇ ਵੀ ਉਹਨਾਂ ਦੇ ਪੁੱਤਰ ਨੂੰ ਅਰੈਸਟ ਕਰ ਲਿੱਤਾ ਗਿਆ ਨਾ 50000 ਦੀ ਮੰਗ ਕੀਤੀ ਜਾਂਦੀ ਹੈ ਉਹ 23000 ਰੁਪਿਆ ਉਹਨਾਂ ਦੇ ਖਾਤੇ ਵਿੱਚ ਪਵਨ ਕੁਮਾਰ ਵੱਲੋਂ ਪਵਾਇਆ ਗਿਆ ਹੈ ਪਤਾ ਲੱਗਦਾ ਹੈ ਵੀ ਉਹ ਠੱਗੀ ਦਾ ਸ਼ਿਕਾਰ ਹੋ ਗਏ ਨੇ ਔਰ ਇਸ ਦੀ ਸ਼ਿਕਾਇਤ ਸਾਈਬਰ ਕ੍ਰਾਈਮ ਕ੍ਰਾਈਮ ਨੂੰ ਦਿੱਤੀ ਗਈ ਹੈ ਅੱਗੇ ਦੇਖੋ ਕੀ ਕਾਰਵਾਈ ਹੈ ਜੋ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀਤੀ ਜਾਂਦੀ ਹੈ बार-बार ਅਗਰਾਹ ਕਰਦੇ ਆਂ ਵੀ ਇਹ ਸਾਈਬਰ ਠੱਗੀ ਤੋਂ ਬਚਾਅ ਲਈ ਕੋਈ ਵੀ ਆਪਣਾ ਪਿੰਨ OTP ਜਾਂ ਕੋਈ ਵੀ ਹੋਰ ਥੱਗੀ ਦੀ ਜਿਹੋ ਕੁੱਤ ਨੂੰ ਪਤਾ ਲੱਗਦਾ ਤਾਂ ਇਹਨਾਂ ਤੋਂ ਬਚ ਕੇ ਰਹੋ ਮੈਂ ਹਨੀਸ਼ ਕੌਸ਼ਲ ਕੈਮਰਾਮੈਨ ਸ਼ੀਨਟੂ ਅਤਰੇ ਦਿਨਾਂ ਸਮਰਾਲ ਤੋਂ A1 ਪੰਜਾਬੀ